ਤਰਨ ਤਾਰਨ ਦੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਿਖੇ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਵੱਲੋਂ ਕੀਤੀ ਗਈ। ਇਸ ਮੀਟਿੰਗ ਦੌਰਾਨ ਪੰਜਾਬ ਉਪ ਪ੍ਰਧਾਨ ਕੇਵਲ ਸਿੰਘ ਢਿੱਲੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਦਲਬੀਰ ਸਿੰਘ ਅਲਗੋਂ ਕੋਠੀ ਨੂੰ ਪਾਰਟੀ ਵਿੱਚ ਸ਼ਾਮਿਲ ਕਰਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਭਾਰੀ ਨਰੇਸ਼ ਸ਼ਰਮਾ, ਜ਼ਿਲ੍ਹਾ ਜਨਰਲ ਸਕੱਤਰ ਹਰਪ੍ਰੀਤ ਸਿੰਘ ਸਮੇਤ ਪਾਰਟੀ ਵਰਕਰ ਮੌਜੂਦ ਸਨ।
ਐਡੀ ਵੱਡੀ ਸ਼ਖਸੀਅਤ ਦੇ ਮਾਲਕ ਸਾਡੀ ਪਾਰਟੀ ਦੇ ਵਿੱਚ ਆ ਰਹੇ ਆ। ਮੈਂ ਇਹੀ ਇਹਨਾਂ ਨੂੰ ਕਹਾਂਗਾ, ਸਰਦਾਰ ਦਲਵੀਰ ਸਿੰਘ ਜੀ ਨੂੰ, ਕਿ ਜਿਹੜੀ ਭਾਵਨਾ ਨਾਲ ਔਰ ਜਿਹੜੀ ਸੋਚ ਨਾਲ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਆ, ਹਮੇਸ਼ਾ ਇਹਨਾਂ ਦੀ ਸੋਚ ਤੇ ਭਾਰਤੀ ਜਨਤਾ ਪਾਰਟੀ ਪਹਿਰਾ ਦੇਊਗੀ।
ਸੋ ਗੱਲ ਹੈ ਜੀ, ਅਸੀਂ ਤਾਂ ਪਹਿਲਾਂ ਵੀ ਸੇਵਾ 'ਚ ਡਟੇ ਹਾਂ ਤੇ ਹੁਣ ਵੀ ਤਕੜੇ ਹੋ ਕੇ ਇੱਕ ਪਲੇਟਫਾਰਮ ਤੋਂ ਸੇਵਾ ਕਰਨੀ ਆ। ਰਹੀ ਗੱਲ ਜਿਹੜੀ ਅੱਜ ਦੀ, ਹੋਰ ਵੀ ਮੈਂ ਕਿਉਂ ਆਇਆ ਵਾਂ, ਦੇਖੋ ਜੋ ਮੋਦੀ ਸਾਹਿਬ ਨੇ ਕਰ ਵਿਖਾਇਆ ਵਾ, ਬਸ ਜੋ ਢਿੱਲੋਂ ਸਾਹਿਬ ਕਹਿ ਕੇ ਹਟਿਆ ਨਾ, ਮੋਦੀ ਹੈ ਤੋ ਮੁਮਕਿਨ ਹੈ। ਅਗਰ ਜੇ ਇਹ ਦੇਸ਼ ਨੂੰ ਸੁਰੱਖਿਅਤ ਤੇ ਇੱਦਾਂ ਇਹਦੀ ਸ਼ਾਨ ਉੱਚੀ ਨਹੀਂ ਵੇਖਣੀ ਚਾਹੁੰਦੇ ਹੋ, ਤੇ ਫਿਰ ਮੋਦੀ ਸਾਹਿਬ ਵਰਗਾ ਬੰਦਾ ਵਾ, ਫਿਰ ਸਾਨੂੰ ਇੱਥੇ ਸੇਵਾ ਕਰਨੀ। ਜਿੱਥੇ ਦੇਸ਼ ਨੂੰ ਮਾਣ ਹੋਵੇ, ਉੱਥੇ ਫਿਰ ਸਾਨੂੰ ਵੀ ਮਾਣ ਹੋਣਾ ਚਾਹੀਦਾ, ਤੇ ਫਿਰ ਇਹ ਪਾਰਟੀ ਦੇ ਮੈਂ ਤਾਂ ਆਇਆ ਜੀ।